ਬਹੁਤ ਵੱਡੀ ਖਬਰ ਪੰਜਾਬ ਚ ਹੋ ਗਿਆ ਵੱਡਾ ਕਾਂਡ 골ਡੀ ਬਰਾੜ ਨੇ ਪਾ ਦਿੱਤੇ ਖਿਲਾਰੇ ਆਓ ਤੁਹਾਨੂੰ ਦਿਨੇ ਆ ਤਾਜ਼ਾ ਜਾਣਕਾਰੀ ਦਿਖਾਉਨੇ ਆ ਇਸ ਵੀਡੀਓ ਦੇ ਵਿੱਚ ਪੰਜਾਬ ਪੁਲਿਸ ਕੀ ਕਰੇਗੀ ਤੇ ਕੀ ਜਵਾਬ ਦੇਵੇਗੀ ਕੁਝ ਦਿਨ ਪਹਿਲਾਂ ਪੰਜਾਬ ਪੁਲਿਸ ਨੇ ਗੈਂਗਸਟਰ 골ਡੀ ਬਰਾੜ ਦੇ ਮਾਂ ਤੇ ਪਿਓ ਨੂੰ ਗ੍ਰਿਫਤਾਰ ਕੀਤਾ ਤੇ ਇਸ ਟਾਈਮ ਉਹ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ ਤੇ ਦੂਜੇ ਪਾਸੇ ਗੈਂਗਸਟਰ 골ਡੀ ਬਰਾੜ ਦੀ ਇੱਕ ਕਥਿਤ ਕਾਲ ਰਿਕਾਰਡਿੰਗ ਆਈ ਹੈ ਜਿਸ ਨੇ ਵੱਡਾ ਹੜਕੰਪ ਮਚਾ ਦਿੱਤਾ ਪਰਥੂ ਪਾ ਦਿੱਤਾ ਵੱਡੀ ਚਰਚਾ ਛੇੜ ਦਿੱਤੀ ਹੈ ਹਾਲਾਂਕਿ ਉਹ ਕਥਿਤ ਰਿਕਾਰਡਿੰਗ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਪਰ ਬੀਤੇ ਦਿਨ ਮੋਹਾਲੀ ਦੀ ਅਦਾਲਤ ਦੇ ਅੱਗੇ ਪੇਸ਼ੀ ਭੁਗਤਨ ਆਏ ਇੱਕ ਵਿਅਕਤੀ ਗੁਰਵਿੰਦਰ ਨੂੰ ਜਦੋਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤਾਂ ਉਸ ਦੀ ਜ਼ਿੰਮੇਵਾਰੀ ਗੈਂਗਸਟਰ ਗੋਲਦੀ ਬਰਾੜ ਨੇ ਲਈ ਹੈ ਤੇ ਨਾਲ ਦੀ ਨਾਲ ਉਹ ਜਿਹੜੀ ਕਥਿਤ ਕਾਲ ਰਿਕਾਰਡਿੰਗ ਹੈ ਤੇ ਇੱਕ سوشل میڈیا ਤੇ ਪੋਸਟ ਪਾਈ ਹੈ ਗੋਲਡੀ ਬਰਾੜ ਦੇ ਨਾਂ ਤੇ ਉਹਦੇ ਚ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਵੱਡੀਆਂ ਧਮਕੀਆਂ ਦਿੱਤੀਆਂ ਗਈਆਂ ਨੇ ਤੇ ਦੂਜੀ ਵੱਡੀ ਖਬਰ ਤੁਹਾਨੂੰ ਦੱਸਣੀ ਹੈ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਦੀ ਹਾਈ ਕੋਰਟ ਚ ਇਸ ਮਾਮਲੇ ਦੇ ਉੱਪਰ ਪੇਸ਼ੀ ਹੋਈ ਹੈ ਕਿ ਪੰਜਾਬ ਚ ਚੱਲ ਕੀ ਰਿਹਾ ਬੇਨਤੀ ਹੈ ਤੁਸੀਂ ਵੀ ਇਸ ਬਾਰੇ ਆਪਣਾ ਕਮੈਂਟ ਆਪਣਾ ਵਿਚਾਰ ਲਿਖਿਓ ਤੇ ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਨਾ ਕੀਤਾ ਕਿਰਪਾ ਕਰਕੇ ਜਰੂਰ ਕਰ ਲਓ ਤੇ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ ਹੋਇਆ ਕੀ ਹੈ ਜਦੋਂ ਗੈਂਗਸਟਰ 골ਡੀ ਬਰਾੜ ਦੇ ਮਾਪਿਆਂ ਨੂੰ ਗ੍ਰਿਫਤਾਰ ਕੀਤਾ ਤਾਂ 골ਡੀ ਬਰਾੜ ਵੱਲੋਂ ਕੱਲ ਮੋਹਾਲੀ ਦੀ ਅਦਾਲਤ ਦੇ ਸਾਹਮਣੇ ਪੇਸ਼ੀ ਭੁਗਤਣ ਆਏ ਵਿਅਕਤੀ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ ਤਾਂ ਉਹ ਜਿਹੜੀ ਇੱਕ ਕਥਿਤ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਉਹਦੇ ਚ ਗੈਂਗਸਟਰ ਗੋਲਡੀ ਬਰਾੜ ਦੇ ਨਾਂ 'ਤੇ ਇਹ ਕਿਹਾ ਗਿਆ ਕਿ ਦੇਖੋ ਅਸੀਂ ਆਪਣਾ ਬਦਲਾ ਲਿਆ ਜ਼ਿੰਮੇਵਾਰੀ ਲਈ ਹੈ ਉਸ ਕਤਲ ਦੀ ਔਰ ਕਿਹਾ ਕਿ ਅਸੀਂ ਗੁਰਵਿੰਦਰ ਦਾ ਕਤਲ ਕੀਤਾ ਹੈ ਕਿਉਂਕਿ ਇਸ ਨੇ ਸਾਡੇ ਭਰਾ ਗੁਰਲਾਲ ਬਰਾੜ ਦੇ ਕਤਲ ਚ ਭੂਮਿਕਾ ਨਿਭਾਈ ਸੀ ਤੇ ਉਸ ਕੇਸ ਦੇ ਵਿੱਚ ਇਹ ਪੇਸ਼ੀ ਪੁਗਤਨ ਆਇਆ ਸੀ ਨਾਲ ਹੀ ਗੈਂਗਸਟਰ 골ਡੀ ਬਰਾੜ ਦੇ ਨਾਂ ਹੇਠ ਆਈ ਉਸ ਕਾਲ ਰਿਕਾਰਡਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਸਿੱਧੀ ਧਮਕੀ ਦਿੱਤੀ ਐ। ਕਿਹਾ ਗਿਆ ਕਿ ਤੁਸੀਂ ਮੈਨੂੰ 골ਡੀ ਬਰਾੜ ਨੂੰ ਫੜਨ ਦੀਆਂ ਲੱਖ ਕੋਸ਼ਿਸ਼ਾਂ ਕਰ ਲੀਆਂ ਪਰ ਤੁਸੀਂ ਮੈਨੂੰ ਗ੍ਰਿਫਤਾਰ ਨਹੀਂ ਕਰ ਸਕਕੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸਿੱਧਾ 골ਡੀ ਬਰਾੜ ਦੇ ਨਾਂ ਹੇਠ ਕਿਹਾ ਗਿਆ ਉਸ ਰਿਕਾਰਡਿੰਗ ਦੇ ਵਿੱਚ ਵੀ ਤੁਸੀਂ ਇਹ ਦਾਅਵਾ ਕਰਤਾ ਸੀ ਵੀਰ ਸੀਤਾ ਗੋਲਡੀ ਬਰਾੜ ਨੂੰ ਫੜ ਲਿਆ ਪਰ ਮੈਂ ਨਹੀਂ ਫੜਿਆ ਗਿਆ ਤੇ ਜਦੋਂ ਹੁਣ ਮੇਰੇ ਤੱਕ ਪਹੁੰਚ ਨਹੀਂ ਹੋਈ ਤਾਂ ਤੁਸੀਂ ਹੁਣ ਮੇਰੇ ਮਾਪਿਆਂ ਨੂੰ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਐਦਾਂ ਤੁਸੀਂ ਸਾਨੂੰ ਡਰਾ ਨਹੀਂ ਸਕਦੇ ਔਰ ਅੱਗੇ ਉਸ ਕਾਲ ਰਿਕਾਰਡਿੰਗ 'ਚ ਕਿਹਾ ਗਿਆ ਗੈਂਗਸਟਰ ਗੋਲਡੀ ਬਰਾੜ ਦੇ ਨਾਇਟ ਉਹ ਕਿਹਾ ਗਿਆ ਫੋਨ ਜਿਹੜੀ ਉਹ ਆਵਾਜ਼ ਆਈ ਹੈ ਆਡੀਓ ਕਿ ਦੇਖੋ ਸੁੱਖਾ ਤੇ ਜਿੰਦਾ ਉਹਨਾਂ ਵਾਂਗ ਤੁਸੀਂ ਬਣਾ ਰਹੇ ਹੋ ਜਵਾਨੀ ਨੂੰ ਕਿਹਾ ਗਿਆ ਕਿ ਤੁਸੀਂ ਲੋਕਾਂ ਦੀਆਂ ਮਾਵਾਂ ਭੈਣਾਂ ਨੂੰ ਹੁਣ ਫੇਰ ਗ੍ਰਿਫਤਾਰ ਕਰਨ ਲੱਗ ਪਿਓ ਜਦੋਂ ਪਹਿਲਾਂ ਮਾਵਾਂ ਭੈਣਾਂ ਨੂੰ ਇਸ ਤਰ੍ਹਾਂ ਗ੍ਰਿਫਤਾਰ ਕਰਕੇ ਥਾਣੇ 'ਚ ਜਲੀਲ ਕੀਤਾ ਜਾਂਦਾ ਸੀ ਤਾਂ ਫਿਰ ਸੁੱਖਾ ਤੇ ਜਿੰਦਾ ਵਰਗੇ ਪੈਦਾ ਹੋਏ ਔਰ ਫਿਰ ਉਹਨਾਂ ਨੇ ਵੱਡੇ ਕੰਮ ਕੀਤੇ ਤੇ ਨਾਲ ਹੀ ਪੰਜਾਬ ਪੁਲਿਸ ਨੂੰ ਇਹ ਕਿਹਾ ਗਿਆ ਬੀ ਜੇਕਰ ਤੁਸੀਂ ਬਾਜਣਾ ਆਏ ਜੇਕਰ ਤੁਸੀਂ ਐ ਹੀ ਸਾਡੀਆਂ ਮਾਵਾ ਪਿਓਆਂ ਨੂੰ ਫੜਦੇ ਰਹੇ ਤਾਂ ਫਿਰ ਪਤਾ ਸਾਨੂੰ ਵੀ ਹੈ ਕਿ ਤੁਸੀਂ ਰਹਿੰਦੇ ਕਿੱਥੇ ਹੋ ਤੁਹਾਡੇ ਬੱਚੇ ਕਿੱਥੇ ਨੇ ਤੁਹਾਡੇ ਰਿਸ਼ਤੇਦਾਰ ਕਿੱਥੇ ਨੇ ਔਰ ਗੈਂਗਸਟਰ ਗੋਲਡੀ ਬਰਾੜ ਦੇ ਨਾਂਅ ਹੇਠ ਸਿੱਧੀ ਧਮਕੀ ਦਿੱਤੀ ਗਈ ਹੈ ਬੀ ਅਸੀਂ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਬੰਦਾ ਮਾਰ ਸਕਦੇ ਹਾਂ ਜੇ ਆਪਣੀ ਆਈ ਤੇ ਆਗੇ ਇਹ ਵੀ ਕਿਹਾ ਬੀ ਤੁਸੀਂ ਤਾਂ ਪੰਜਾਬ ਚੋਂ ਅਸੀਂ ਤਾਂ ਪੂਰੀ ਦੁਨੀਆ ਚ ਫੈਲੇ ਹੋਏ ਹਾਂ ਇਹ ਵੀ ਕਿਹਾ ਗਿਆ ਵੀ ਅਸੀਂ ਜੇ ਨਜਾਇਜ਼ ਕਰਨ ਲੱਗ ਪਏ ਤਾਂ ਫਿਰ ਹਿਸਾਬ ਲਾ ਲਿਓ ਇਹ ਵੀ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਗਈ ਵੀ ਹੁਣ ਤੱਕ ਅਸੀਂ ਕੋਈ ਨਜਾਇਜ਼ ਬੰਦਾ ਨਹੀਂ ਮਾਰਿਆ ਅਸੀਂ ਸਿਰਫ ਆਪਣੇ ਬਦਲੇ ਲਏ ਨੇ ਜਿਹੜੇ ਬੰਦਿਆਂ ਨੇ ਗਲਤ ਕੀਤਾ ਸੀ ਉਹਨਾਂ ਨੂੰ ਮਾਰਿਆ ਐਦਾਂ ਦੀ ਉਹ ਜਿਹੜੀ ਕਥਿਤ ਕਾਲ ਰਿਕਾਰਡਿੰਗ ਹੈ ਗੈਂਗਸਟਰ ਗੋਲਡੀ ਦੇ ਬਰਾਰ ਦੇ ਨਾਲ ਜਿਹੜੀ ਉਹ ਆਡੀਓ ਆਈ ਹੈ ਉਹ ਪੇਸ਼ ਹੋ ਰਹੀ ਹੈ ਪਰ ਇਸ ਮਾਮਲੇ ਦੇ ਉੱਪਰ ਵੱਡੇ ਸਵਾਲ ਨੇ ਇੱਕ ਪਾਸੇ ਪੰਜਾਬ ਪੁਲਿਸ ਇਹ ਦਾਵਾ ਕਰ ਰਹੀ ਹੈ ਕਿ ਅਸੀਂ ਵਾਰਨ ਗੈਂਗਸਟਰ ਚਲਾਇਆ ਹੋਇਆ ਔਰ ਹੁਣ ਅਸੀਂ ਗੈਂਗਸਟਰਾਂ ਦੇ ਉੱਪਰ ਬੜੀ ਦਹਿਸ਼ਤ ਪਾਤੀ ਹੈ ਪਰ ਦੂਜੇ ਪਾਸੇ ਸ਼ਰਿਆਮ ਪੰਜਾਬ ਦੇ ਵਿੱਚ ਕੱਲ ਤਿੰਨ ਵਾਰਦਾਤਾਂ ਹੋਈਆਂ ਇੱਕ ਬਟਾਲਾ ਦੇ ਵਿੱਚ ਫਰੋਤੀ ਲਈ ਕਹਿੰਦੇ ਉਹ ਗੋਲੀ ਮਾਰ ਕੇ ਵਿਅਕਤੀ ਮਾਰਿਆ ਗਿਆ ਔਰ ਦੂਸਰਾ ਇਹ ਜਿਹੜਾ ਮੋਹਾਲੀ ਅਦਾਲਤ ਦੇ ਬਾਹਰ ਗੁਰਵਿੰਦਰ ਗੁਰੀ ਨੂੰ ਮਾਰਿਆ ਗਿਆ ਔਰ ਇੱਕ ਵਾਰਦਾਤ ਹੋਰ ਹੋਈ ਪੰਜਾਬ 'ਚ ਕੱਲ ਤਿੰਨ ਵਾਰਦਾਤਾਂ ਤਾਂ ਕੱਲ ਕੱਲ ਹੀ ਹੋਈਆਂ ਰੁਕ ਕਿਉਂ ਨਹੀਂ ਰਿਹਾ ਇਹ ਸਭ ਕੁਝ ਪੰਜਾਬ ਪੁਲਿਸ ਜੇ ਕਾਰਵਾਈਆਂ ਕਰ ਰਹੀ ਹੈ ਜਾਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਫਿਰ ਸਫਲਤਾ ਕਿਉਂ ਨਹੀਂ ਮਿਲ ਰਹੀ ਵਾਰਦਾਤਾਂ ਉਨੀਆਂ ਹੀ ਕਿਉਂ ਨੇ ਜੰਨੀਆਂ ਹੁੰਦੀਆਂ ਸੀ ਇਹਦੇ ਨਾਲ ਹੀ ਦੂਜੀ ਵੱਡੀ ਖਬਰ ਹੈ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਹੋਣਾ ਪਿਆ ਹਾਈ ਕੋਰਟ ਤੋਂ ਦਿਨ ਪੇਸ਼ੀ ਹੋਈ ਆ ਮਾਮਲਾ ਗੈਂਗਸਟਰਾਂ ਨਾਲ ਜੁੜਿਆ ਤੇ ਹਾਈ ਕੋਰਟ ਦੇ ਵਿੱਚ ਤਿੱਖੇ ਸਵਾਲ ਜਿਹੜੇ ਆ ਉਹ ਪੰਜਾਬ ਪੁਲਿਸ ਨੂੰ ਡੀਜੀਪੀ ਦੇ ਥਰੂ ਕੀਤੇ ਗਏ ਨੇ ਹਾਈ ਕੋਰਟ ਨੇ ਡੀਜੀਪੀ ਨੂੰ ਪੁੱਛਿਆ ਕਿ ਪੁਲਿਸ ਕੁਝ ਕਰ ਕਿਉਂ ਨਹੀਂ 파 ਹਾਈ ਕੋਰਟ ਨੇ ਕਿਹਾ ਕਿ ਪੰਜਾਬ ਨੂੰ ਆਮ ਲੋਕਾਂ ਦੀ ਨਜ਼ਰ ਦੇ ਵਿੱਚ ਗੈਂਗਸਟਰਾਂ ਦਾ ਸੂਬਾ ਬਣਾ ਦਿੱਤਾ ਗਿਆ ਤੇ ਲੋਕ ਮਨਾਂ ਦੇ ਵਿੱਚ ਇਸ ਤਰ੍ਹਾਂ ਬਣ ਗਿਆ ਵੀ ਇਹ ਜਿਵੇਂ ਗੈਂਗਸਟਰਾਂ ਦਾ ਸੂਬਾ ਹੈ ਹਾਈ ਕੋਰਟ ਨੇ ਫਿਰ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਤੋਂ ਕਈ ਚੀਜ਼ਾਂ ਦੀ ਜਾਣਕਾਰੀ ਮੰਗੀ ਹੈ। ਉਹਨਾਂ ਨੇ ਮੰਗਿਆ ਕਿ ਸਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਰਿਪੋਰਟ ਦਿਓ ਹਾਈ ਕੋਰਟ ਨੇ ਕਿਹਾ। ਪੰਜਾਬ ਦੇ ਵਿੱਚ ਹੁਣ ਤੱਕ ਤੁਸੀਂ ਕਿੰਨੇ ਗੈਂਗਸਟਰ ਫੜੇ? ਕਿੰਨੀਆਂ ਗੋਲੀਆਂ ਚੱਲੀਆਂ? ਕਿੰਨੇ ਜਿਹੜੇ ਫਰौती ਮੰਗਣ ਦੇ, ਰੰਗਦਾਰੀ ਮੰਗਣ ਦੇ ਮਾਮਲੇ ਆ ਉਹ ਫੜੇ? ਕਿੰਨਾ ਪੈਸਾ ਬਰਾਮਦ ਕੀਤਾ? ਕਿੰਨੇ ਬੰਦਿਆਂ ਦੇ ਇਨਕਾਊਂਟਰ ਹੋਏ? ਔਰ ਕਿੰਨੇ ਅਜੇ ਫਰਾਰ ਨੇ? ਸਾਰੀ ਜਾਣਕਾਰੀ ਇੱਕ ਹਫ਼ਤੇ ਚ ਦਿਓ ਹੁਣ ਡੀਜੀਪੀ ਸਾਹਿਬ ਨੂੰ ਪੇਸ਼ ਹੋਣਾ ਪਿਆ ਜਦੋਂ ਕਬੱਡੀ ਖਿਡਾਰੀ ਰਾਣਾ ਬਲਾ ਚੌਰੀਆ ਦਾ ਕਤਲ ਐਦਾਂ ਹੀ ਗੋਲੀਆਂ ਮਾਰ ਕੇ ਕੀਤਾ ਗਿਆ ਤਾਂ ਉਸ ਤੋਂ ਬਾਅਦ ਫਿਰ ਪੰਜਾਬ ਪੁਲਿਸ ਨੇ ਕੁਲ ਟਾਈਮ ਬਾਅਦ ਦਾਅਵਾ ਕੀਤਾ ਕਿ ਅਸੀਂ ਜਿਹੜੇ ਉਹ ਸ਼ੂਟਰ ਸੀ ਉਹਨਾਂ ਦਾ ਐਨਕਾਊਂਟਰ ਕਰਤਾ ਪਰ ਉਹ ਮਾਮਲਾ ਹਾਈ ਕੋਰਟ ਤੱਕ ਗਿਆ ਔਰ ਹਾਈ ਕੋਰਟ ਬਹੁਤ ਸਖਤੀ ਦੇ ਨਾਲ ਪੰਜਾਬ ਸਰਕਾਰ ਤੋਂ ਪੰਜਾਬ ਪੁਲਿਸ ਤੋਂ ਇਹ ਪੁੱਛ ਰਹੀ ਹੈ ਕਿ ਆ ਪੰਜਾਬ 'ਚ ਚੱਲ ਕੀ ਰਿਹਾ ਹੈ ਜਦੋਂ ਹਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਦੇ ਡੀਜੀਪੀ ਸਫਾਈਆਂ ਦੇ ਰਹੇ ਸੀ ਵੀ ਨਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਆਪਣਾ ਜੋਰ ਲਾ ਰਹੇ ਹਾਂ ਆ ਕਰ ਰਹੇ ਹਾਂ ਤੇ ਉਹ ਕਰ ਰਹੇ ਹਾਂ ਐਨ ਉਸੇ ਵਕਤ ਮਹਾਲੀ ਅਦਾਲਤ ਦੇ ਸਾਹਮਣੇ ਗੁਰਵਿੰਦਰ ਸਿੰਘ ਦਾ ਕਤਲ ਕੀਤਾ ਗਿਆ ਜਿਹਦੀ ਕਥਿਤ ਤੌਰ ਤੇ ਜ਼ਿੰਮੇਵਾਰੀ ਗੈਂਗਸਟਰ ਗੋਲਡੀ ਬਰਾੜ ਹੋਰਾਂ ਨੇ ਲਈ ਹੈ ਹੁਣ ਸਵਾਲ ਇੱਥੇ ਬਹੁਤ ਨਹੀਂ ਹੈ ਸਵਾਲ ਉਦੋਂ ਕਿੰਨੇ ਵੱਡੇ ਖੜੇ ਹੋਏ ਜਦੋਂ ਲਾਰਸ ਬਸ਼ਨੋਈ ਗੈਂਗਸਟਰ ਦੀ ਜਿਹੜੀ ਇੰਟਰਵਿਊ ਆ ਉਹ ਚੈਨਲਾਂ ਤੇ ਸਾਹਮਣੇ ਆਉਂਦੀ ਜਦੋਂ ਉਹ ਪੁਲਿਸ ਦੀ ਹਿਰਾਸਤ ਸੀ ਗ੍ਰਿਫਤਾਰ ਸੀ ਔਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਉਦੋਂ ਵਾਪਰੀ ਜਦੋਂ ਗੈਂਗਸਟਰ ਗੋਲਡੀ ਬਰਾੜ ਦੀ ਉਹ ਇੰਟਰਵਿਊ ਦੀ ਜਾਂਚ ਕਰਨ ਦੇ ਲਈ ਕਿਹਾ ਗਿਆ ਤੇ ਪੰਜਾਬ ਪੁਲਿਸ ਦੇ ਮੁਖੀ ਨੇ ਕਹਿ ਦਿੱਤਾ ਵੀ ਇਹ ਵੇਖੋ ਜੀ ਇਹ ਪੰਜਾਬ 'ਚ ਤਾਂ ਹੋਈ ਨਹੀਂ ਇਹ ਕਿਤੇ ਬਾਹਰ ਹੋਈ ਹੈ ਉਸ ਤੋਂ ਬਾਅਦ ਕੀ ਹੋਇਆ ਜਦੋਂ ਹਾਈ ਕੋਰਟ ਨੇ ਉਹਦੀ ਜਾਂਚ ਕਰਾਈ ਬਕਾਇਦਾ ਤਾਂ ਜਾਂਚ ਦੇ ਵਿੱਚ ਇਹ ਪਾਇਆ ਗਿਆ ਵੀ ਇਹ ਜਿਹੜੀ ਇੰਟਰਵਿਊ ਹੈ ਇਹ ਪੰਜਾਬ ਦੇ ਅੰਦਰ ਹੀ ਖਰੜ ਦੇ ਸੀਆਈਏ ਸਟਾਫ ਚ ਹੋਈ ਹੈ ਹੁਣ ਜਦੋਂ ਇਹ ਸਾਹਮਣੇ ਆਇਆ ਤਾਂ ਫਿਰ ਪੰਜਾਬ ਪੁਲਿਸ ਇਹਦੇ ਉੱਪਰ ਕੀ ਬੋਲੀ ਦੇਖੋ ਜੇਕਰ ਪੰਜਾਬ ਪੁਲਿਸ ਦੀ ਹਰਾਸ ਦੇ ਵਿੱਚ ਹੀ ਐਦਾਂ ਵੱਡੇ ਉਹ ਗੈਂਗਸਟਰ ਜਿਨ੍ਹਾਂ ਨੂੰ ਸਰਕਾਰ ਪੁਲਿਸ ਬਹੁਤ ਖੂੰਖਰ ਮੰਨਦੀ ਹੈ ਜਿਹੜਾ ਬਾਰੇ ਪੰਜਾਬ ਪੁਲਿਸ ਪੰਜਾਬ ਸਰਕਾਰ ਦਾ ਇਹ ਦਾਵਾ ਹੈ ਕਿ ਉਹ ਸਾਡੀ ਕਸਦੀਚ ਨੇ ਬਹੁਤ ਟਾਈਟ ਪੈਰਾ ਉਹਨਾਂ ਦੇ ਉੱਪਰ ਉਹਨਾਂ ਦੀ ਇੰਟਰਵਿਊ ਚੈਨਲਾਂ ਤੇ ਸ਼ਰਿਆਮ ਇਦਾਂ ਪੁਲਿਸ ਹਰਾਸਤ ਚ ਆ ਜਾਣ ਵੱਡੇ ਅਫਸਰਾਂ ਦੀ ਮਿਲੀ ਭੁਗਤ ਹੋਵੇ ਤਾਂ ਫਿਰ ਪੰਜਾਬ ਪੁਲਿਸ ਤੇ ਯਕੀਨ ਕੌਣ ਕਰੇਗਾ ਅਦਾਲਤ ਨੇ ਹਾਈ ਕੋਰਟ ਨੇ ਇਹ ਵੀ ਕਿਹਾ ਵੀ ਪੁਲਿਸ ਦੇ ਉੱਪਰ ਯਕੀਨ ਲੋਕਾਂ ਦਾ ਖਤਮ ਹੁੰਦਾ ਜਾ ਰਿਹਾ ਇਹ ਗੱਲ ਸਹੀ ਆ ਜਿਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਪੁਲਿਸ ਦੇ ਉੱਪਰ ਲੋਕਾਂ ਦਾ ਯਕੀਨ ਬਹੁਤ ਘਟ ਰਿਹਾ ਖਤਮ ਹੋ ਰਿਹਾ ਇੱਥੋਂ ਤੱਕ ਇੱਕ ਪਾਸੇ ਲੋਕ ਇਹ ਚਾਹੁੰਦੇ ਨੇ ਕਿ ਪੰਜਾਬ 'ਚ ਜਿਹੜੀ ਕਪੜਾਗਤ ਹੋ ਰਹੀ ਹੈ ਗੈਂਗਸਟਰਾਂ ਦੀਆਂ ਵਾਰਦਾਤਾਂ ਹੋਰ ਸਭ ਕੁਝ ਹੋ ਰਿਹਾ ਹੈ ਬੰਦ ਹੋਣੀ ਚਾਹੀਦੀਆਂ ਪਰ ਦੂਜੇ ਪਾਸੇ ਜਿਵੇਂ ਪੰਜਾਬ ਪੁਲਿਸ ਰੋਜ਼ ਪੁਲਿਸ ਮੁਕਾਬਲੇ ਪੁਲਿਸ ਐਨਕਾਊਂਟਰ ਕਰਨ ਦੇ ਦਾਅਵੇ ਕਰ ਰਹੀ ਹੈ ਲੋਕਾਂ ਨੂੰ ਇਹਦੇ ਤੇ ਵੀ ਸ਼ੱਕ ਹੁੰਦਾ ਕਿੰਨੇ ਸਾਰੇ ਲੋਕਾਂ ਨੇ ਹੁਣ ਤੱਕ ਸੋਸ਼ਲ ਮੀਡੀਆ ਤੇ ਇਹ ਸਵਾਲ ਉਠਾਇਆ ਵੀ ਇਹ ਜਿਹੜੇ ਐਨਕਾਊਂਟਰ ਪੁਲਿਸ ਕਰ ਰਹੀ ਹੈ ਇਹ ਇਹ ਸਹੀ ਨੇ ਕਿ ਫੇਕ ਨੇ ਕਿ ਝੂਠੇ ਨੇ ਇਹ ਸਵਾਲ ਨਾਲ ਦੀ ਨਾਲ ਉੱਠਨੇ ਸ਼ੁਰੂ ਹੋ ਗਏ ਪਤਾ ਕਿਉਂ ਕਿ ਕਿਉਂਕਿ ਪਿਛਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਕੁਝ ਸਾਹਮਣੇ ਆਇਆ ਜਿਹੜੇ ਅੱਜ ਤੋਂ 25 30 ਸਾਲ ਪਹਿਲਾਂ ਕਾਫੀ ਜ਼ਿਆਦੇ ਪੁਲਿਸ ਮੁਕਾਬਲੇ ਹੋਏ ਉਹਨਾਂ ਦੇ ਵਿੱਚ ਅਦਾਲਤਾਂ 'ਚ ਇਹ ਸਾਬਤ ਹੋਇਆ ਬਹੁਤ ਸਾਰੇ ਪੁਲਿਸ ਮੁਕਾਬਲੇ ਝੂਠੇ ਸੀ ਔਰ ਉਹਨਾਂ ਪੁਲਿਸ ਮੁਕਾਬਲਿਆਂ ਕਰਕੇ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋਈਆਂ ਨੇ ਹੁਣ ਸਵਾਲ ਗੈਂਗਸਟਰ 골ਡੀ ਬਰਾੜ ਦੀ ਕਥਿਤ ਜਿਹੜੀ ਆਡੀਓ ਵਾਇਰਲ ਹੋ ਰਹੀ ਆ ਆਵਾਜ਼ ਵਾਇਰਲ ਹੋ ਰਹੀ ਆ ਉਹਦੇ ਵਿੱਚ ਉਹ ਇਹ ਵੀ ਕਹਿ ਰਿਹਾ ਕਿ ਪੰਜਾਬ ਸਰਕਾਰ ਨੇ ਤਾਂ ਇਹ ਕਹਿਤਾ ਸੀ ਵੀ ਅਸੀਂ ਗ੍ਰਿਫਤਾਰ ਕਰ ਲਿਆ ਇੱਕ ਤਰ੍ਹਾਂ ਨਾਲ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਕਰ ਰਿਹਾ ਭਗਵੰਤ ਮਾਨ ਦਾ ਮਜ਼ਾਕ ਉਡਾਰ ਰਿਹਾ 골ਡੀ ਬਰਾੜ ਉਹ ਕਹਿ ਰਿਹਾ ਕਿ ਤੁਸੀਂ ਕਹਿਤਾ ਸੀ ਕਿ ਅਸੀਂ ਗ੍ਰਿਫਤਾਰ ਕਰ ਲਿਆ ਪਰ ਮੈਨੂੰ ਤਾਂ ਨਹੀਂ ਫੜਿਆ ਗਿਆ ਮੈਂ ਤਾਂ ਅਸੀਂ ਬਾਹਰ ਆ ਤੇ ਭਗਵੰਤ ਮਾਨ ਸਾਹਿਬ ਦੇ ਉੱਪਰ ਵੀ ਵੱਡਾ ਸਵਾਲ ਇਹ ਹੈਗਾ ਏ ਵੀ ਜੇਕਰ ਗੋਲਡੀ ਬਰਾੜ ਨਹੀਂ ਸੀ ਫੜਿਆ ਗਿਆ ਨਹੀਂ ਸੀ ਗ੍ਰਿਫਤਾਰ ਕੀਤਾ ਗਿਆ ਤਾਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੁਸੀਂ ਬਹੁਤ ਜ਼ਿੰਮੇਵਾਰ ਤੇ ਵੱਡੇ ਅਹੁਦੇ ਤੇ ਹੋ ਤਾਂ ਤੁਸੀਂ ਇੰਨੀ ਕੱਚੀ ਜਾਣਕਾਰੀ ਨਾਲ ਬਿਨਾਂ ਪੁਖਤਾ ਗੱਲ ਨੂੰ ਪੂਰੇ ਮੀਡੀਆ ਦੇ ਵਿੱਚ ਕਿਵੇਂ ਬਿਆਨ ਦਿੱਤਾ ਵੀ ਅਸੀਂ ਗੈਂਗਸਟਰ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਪੁਖਤਾ ਤਾਂ ਕਰ ਲੈਣੀ ਚਾਹੀਦੀ ਨਾ ਗੱਲ ਮੁੱਖ ਮੰਤਰੀ ਸਾਹਿਬ ਨੇ ਕਹਾ ਵੀ ਆਏ ਸੀ ਵੀ ਬੀਇੰਗ ਏ ਹੈੱਡ ਆਫ ਸਟੇਟ ਮੈਂ ਇਹ ਜਾਣਕਾਰੀ ਦੇਣਾ ਕਿ ਗੈਂਗਸਟਰ 골ਡੀ ਬਰਾੜ ਨੂੰ ਕਾਸੀ ਗ੍ਰਿਫਤਾਰ ਕਰ ਲਿਆ ਉਧਰੋਂ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਬਿਆਨ ਵੀ ਆਇਆ ਕਈ ਚੈਨਲਾਂ ਤੇ ਚੈਨਲ ਨੇ ਪੁੱਛਿਆ ਵੀ 골ਡੀ ਬਰਾੜ ਫੜਿਆ ਗਿਆ ਕੀ ਕਹੋਗੇ ਪਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿਹਾ ਸੀ ਵੀ ਚਲੋ ਵਧੀਆ ਗੱਲ ਹੈ ਜੇ ਗ੍ਰਿਫਤਾਰ ਕਰ ਲਿਆ ਤਾਂ ਪਰ ਮੈਨੂੰ ਉਦੋਂ ਯਕੀਨ ਹੋਏਗਾ ਜਦੋਂ ਫੜ ਕੇ ਇੱਥੇ ਆਏਗਾ ਜਦੋਂ ਉਹਨੂੰ ਸਜ਼ਾ ਮਿਲੇਗੀ ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਉਹ ਬਿਆਨ ਝੂਠਾ ਤੇ ਗਲਤ ਨਿਕਲਿਆ ਪਰ ਅੱਜ ਤੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਬਿਆਨ ਦੇ ਉੱਪਰ ਦੁਬਾਰਾ ਪੁਸ਼ਟੀ ਨਹੀਂ ਕੀਤੀ ਵੀ ਉਹ ਬਿਆਨ ਦਿੱਤਾ ਕਿਉਂ ਗਿਆ ਜਿਵੇਂ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਬਿਆਨ ਛੱਡ ਦਿੱਤਾ ਵੀ 328 ਰੂਪ ਜਿਹੜੇ ਗੁਰੂਗ੍ਰੰਥ ਸਾਹਿਬ ਦੇ ਜਿਹੜੇ ਮਿਲ ਨਹੀਂ ਰਹੇ ਸੀ ਔਰ ਉਹਨਾਂ ਦੇ ਵਿੱਚੋਂ 169 ਰੂਪ ਮਿਲ ਗਏ ਨੇ ਤੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਹਿਤਾ ਵੀ ਉਹਨਾਂ ਦੇ ਵਿੱਚੋਂ 139 ਰੂਪਾਂ ਦਾ ਸ਼੍ਰੋਮਣੀ ਕਮੇਟੀ ਕੋਲੇ ਕੋਈ ਰਿਕਾਰਡ ਨਹੀਂ ਹੈਗਾ ਜਦੋਂ ਕਹਿਤਾ ਰੌਲਾ ਵੱਡਾ ਪੈ ਗਿਆ ਜਿਹੜੇ ਧਾਰਮਿਕ ਸਥਾਨ ਦਾ ਨਾਂ ਲਿਆ ਜਲੰਧਰ ਦੇ ਕੋਲੇ ਉਹ ਧਾਰਮਿਕ ਸਥਾਨ ਦੀ ਕਮੇਟੀ ਸਾਹਮਣੇ ਆਈ ਉਹਨਾਂ ਨੇ ਕਹਿਤਾ ਵੀ ਇਹ ਬਿਲਕੁਲ ਝੂਠੀ ਗੱਲ ਹੈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਸਾਹਮਣੇ ਆਈ ਉਹਨਾਂ ਨੇ ਖੰਡਨ ਕਰਤਾ ਤੀਜੇ ਪਾਸੇ ਆਮ ਆਦਮੀ ਪਾਰਟੀ ਦੇ ਉਥੋਂ ਦੇ ਆਪਣੇ ਹੀ ਐਮਐਲਏ ਡਾਕਟਰ ਸੁਖਿੰਦਰ ਸੁਖੀ ਨੇ ਵਿਰੋਧ ਕਰਤਾ ਫਿਰ ਉਥੇ ਸੁਬੀਰ ਬਾਦਲ ਚਲਾ ਗਿਆ ਚਰਨਜੀਤ ਚੰਨੀ ਚਲਾ ਗਿਆ ਜਦੋਂ ਚਫੇਰੋ ਵਿਰੋਧ ਹੋਇਆ ਤਾਂ ਇਸ ਮੁੱਦੇ ਦੇ ਉੱਪਰ ਆਮ ਆਦਮੀ ਪਾਰਟੀ ਨੇ ਯੂ ਟਰਨ ਮਾਰਿਆ ਉਥੇ ਗਏ ਪੰਜਾਬ ਦੇ ਦੋ ਮੰਤਰੀ ਤੇ ਇੱਕ ਐਮਐਲਏ ਤੇ ਜਾ ਕੇ ਉਥੇ ਉਹਨਾਂ ਨੇ ਇਹ ਕਿਹਾ ਵੀ ਇਹ ਤਾਂ ਮਿਸਕਮਿਊਨੀਕੇਸ਼ਨ ਹੋਈ ਆ ਮੁੱਖ ਮੰਤਰੀ ਸਾਹਿਬ ਨੂੰ ਜਾਣਕਾਰੀ ਸੁਣਨ ਸਮਝਣ ਦੇ ਵਿੱਚ ਦਿੱਕਤ ਆਈ ਹੈ ਪਰ ਮੁੱਖ ਮੰਤਰੀ ਸਾਹਿਬ ਨੂੰ ਜਾਣਕਾਰੀ ਇਦਾਂ ਗਲਤ ਮਿਲ ਕੇ ਜਾਂਦੀ ਤੇ ਉਹ ਕਾਹਲੀ ਕਾਹਲੀ ਇਦਾਂ ਵੱਡੇ ਵੱਡੇ ਇਕੱਠਾਂ 'ਚ ਜਾਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਬੋਲ ਕੇ ਉਹ ਦਿੰਦੇ ਨੇ ਥੋੜਾ ਬਹੁਤ ਸਬਰ ਦੇ ਨਾਲ ਚੀਜ਼ਾਂ ਵੈਰੀਫਿਕੇਸ਼ਨ ਵੀ ਕਰ ਲੈਣੀ ਚਾਹੀਦੀ ਆ ਪੜਤਾਲ ਕਰ ਲੈਣੀ ਚਾਹੀਦੀ ਆ ਜੇ ਪੜਤਾਲ ਕਰ ਲਈ ਜਾਂਦੀ ਤਾਂ ਫਿਰ ਸ਼ਾਇਦ ਮੁੱਖ ਮੰਤਰੀ ਜਨਾਬ ਬੋਲਦੇ ਪਰ ਹੁਣ ਗੋਲਡੀ ਬਰਾੜ ਜਿਸ ਤਰ੍ਹਾਂ ਸਵਾਲ 18 ਆਇਆ ਕਫਤ ਕਾਲ ਰਿਕਾਰਡਿੰਗ ਦੇ ਵਿੱਚ ਉਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ